ਧਾਰ ਬਲਾਕ ਵਿਖੇ ਸ਼ੱਕੀ ਵਿਅਕਤੀਆਂ ਦੀ ਦਹਿਸ਼ਤ ਨੂੰ ਲੈ ਕੇ ਚੀਫ ਸਿਕਿਉਰਿਟੀ ਅਫਸਰ ਕਰਨਲ ਅਨਿਲ ਭੱਟ ਦੀ ਦੇਖਰੇਖ ਵਿੱਚ ਡੈਮ ਦੀ ਸਿਕਿਉਰਿਟੀ ਨੂੰ ਕੀਤਾ ਹੋਰ ਵੀ ਮਜ਼ਬੂਤ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਰਣਜੀਤ ਸਾਗਰ ਡੈਮ ਸਿਕਿਉਰਿਟੀ ਦੇ ਚੀਫ ਅਫਸਰ ਅਨਿਲ ਭੱਟ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਧਾਰ ਬਲਾਕ ਵਿਖੇ ਕੁਝ ਸ਼ੱਕੀ ਵਿਅਕਤੀਆਂ ਦੇ ਹੋਣ ਦਾ ਪਤਾ ਚੱਲਿਆ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਅਤੇ ਪੈਸਕੋ ਸਿਕਿਉਰਿਟੀ ਵੱਲੋਂ ਵੀ ਰਣਜੀਤ ਸਾਗਰ ਡੈਮ ਅਤੇ ਨਾਲ ਲੱਗਦੇ ਇਲਾਕੇ ਦੀ ਸੁਰੱਖਿਆ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਉਹਨਾਂ ਦੱਸਿਆ ਕਿ ਸ਼ਾਹਪੁਰ ਕੰਡੀ ਤੋਂ ਡੈਮ ਧਾਰ ਕੇ ਇਲਾਕੇ ਵਿੱਚ ਦਾਖਲ ਹੋਣ ਵਾਲੇ ਸਾਰੇ ਵਾਹਨਾਂ ਦੀ ਪੈਸਕੋ ਸਿਕਿਉਰਿਟੀ ਬੈਰੀਅਰਾਂ ਉੱਤੇ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਵਿਸ਼ੇਸ਼ ਜਾਣਕਾਰੀ ਦਿੰਦੇ ਹੋਏ ਕਰਨਲ ਅਨਿਲ ਭੱਟ ਨੇ ਦੱਸਿਆ ਕਿ ਰਣਜੀਤ ਸਾਗਰ ਡੈਮ ਉੱਤੇ ਆਉਣ ਜਾਣ ਵਾਲੇ ਸੈਲਾਨੀਆਂ ਲਈ ਵੀ ਕੁਝ ਸਮੇਂ ਲਈ ਆਉਣਾ ਜਾਣਾ ਬੰਦ ਕਰ ਦਿੱਤਾ ਗਿਆ ਹੈ।
ਮੈਂ ਕਰਨਲ ਅਨਿਲ ਭੱਟ ਆਰਮੀ ਦਾ ਹੈਗਾ ਰਿਟਾਇਰਡ। ਇੱਥੇ ਮੈਂ ਚੀਫ ਸਿਕਿਉਰਿਟੀ ਅਫਸਰ ਦੀ ਡਿਊਟੀ ਕਰ ਰਿਹਾ। ਸਾਡਾ ਸਾਡੀ ਜ਼ਿੰਮੇਵਾਰੀ ਹੈਗੀ ਹੈ ਡੈਮ ਦੀ ਸਿਕਿਉਰਿਟੀ, ਸ਼ਾਹਪੁਰ ਕੰਡੀ ਟਾਊਨਸ਼ਿਪ ਦੀ ਸਿਕਿਉਰਿਟੀ, ਬੈਰਾਜ ਦੀ ਸਿਕਿਉਰਿਟੀ। ਸਾਡੇ ਨਾਲ ਆਈਆਰਬੀ ਵੀ ਲੱਗੀ ਹੋਈ ਹੈਗੀ ਆ। ਆਈਆਰਬੀ ਜਿਹੜੀ ਹੈਗੀ ਆ, ਉਹ ਕਲੋਜ਼ ਸਿਕਿਉਰਿਟੀ ਪ੍ਰੋਵਾਈਡ ਕਰਦੀ ਹੈ ਡੈਮ ਸਾਈਟ 'ਚ। ਤਾਂ ਇਹ ਅ, ਦੋ ਕੁ ਦਿਨ ਪਹਿਲੇ ਸਾਨੂੰ ਕੁਝ ਐਦਾਂ ਦੀ ਸ਼ੱਕੀ ਹਰਕਤ ਅ, ਨਜ਼ਰ ਆਈ ਸੀਗੀ, ਜਿਹਦੇ ਵਿੱਚ ਕਿ ਦੋ ਲੋਕਲ ਜਿਹੜੇ ਆਦਮੀ ਸੀਗੇ, ਉਹਨਾਂ ਨੇ ਆ ਕੇ ਸਾਡੀ ਪੋਸਟ 'ਚ ਬਿਆਨ ਦਿੱਤਾ ਸੀਗਾ ਕਿ ਇੱਦਾਂ ਇੱਦਾਂ ਕੁਝ ਹਰਕਤ ਦੇਖੀ ਗਈ ਹੈ ਦੋ ਤਿੰਨ ਬੰਦਿਆਂ ਦੀ। ਇਹਦੇ ਵਿੱਚ ਕੋਈ ਬਿਲਕੁਲ ਠੋਸ ਕੋਈ ਸਬੂਤ ਨਹੀਂ ਹੈਗਾ। ਤਾਂ ਉਹ ਅਸੀਂ ਇਨਫੋਰਮੇਸ਼ਨ ਆਪਣੀ ਪੰਜਾਬ ਪੁਲਿਸ ਨੂੰ ਪਾਸ ਔਨ ਕੀਤੀ ਸੀਗੀ, ਸ਼ਾਹਪੁਰ ਕੰਡੀ ਜਿਹੜਾ ਆਪਣਾ ਥਾਣਾ ਹੈਗਾ। ਉਹਦੇ ਬਾਅਦ ਪੁਲਿਸ ਨੇ ਉਸੇ ਦਿਨ ਸ਼ਾਮ ਨੂੰ ਉਹਦੇ ਵਿੱਚ ਨਾਕਾਬੰਦੀ ਕੀਤੀ ਹੈ, ਉੱਥੇ ਪੂਰੀ ਸਰਚ ਵਗੈਰਾ ਕੀਤੀ ਸੀਗੀ। ਸਾਡੇ ਵੀ ਸਾਡੀ ਵੀ ਕਿਊਆਰਟੀ ਉਹਨਾਂ ਦੇ ਨਾਲ ਗਈ ਸੀਗੀ। ਔਰ ਉਹਦੇ ਬਾਅਦ ਹੋਰ ਸਿਕਿਉਰਿਟੀ ਵਧਾਉਣ ਲਈ ਅਸੀਂ ਜਿੰਨੇ ਵੀ ਸਾਡੇ ਚੈੱਕ ਪੋਸਟ ਹੈਗੇ ਆ, ਜਿਹਦੇ ਵਿੱਚ ਟ੍ਰੈਫਿਕ ਆਉਂਦਾ ਜਾਂਦਾ ਰਹਿੰਦਾ ਹੈ, ਉਹਦੇ ਵਿੱਚ ਅਸੀਂ ਜਿਹੜੀ ਚੌਕਸੀ ਹੈ ਉਹ ਅਸੀਂ ਵਧਾ ਦਿੱਤੀ ਹੈਗੀ ਹੈ। ਤਾਂ ਬੈਰੀਅਰ ਰੈਂਡਮ ਚੈਕਿੰਗ ਹੋ ਰਹੀ ਹੈ ਗੱਡੀਆਂ ਦੀ, ਤਾਂ ਕਿ ਕੋਈ ਵੀ ਇੱਦਾਂ ਦੀ ਸ਼ੱਕੀ ਗੱਡੀ ਵਿੱਚ ਅਗਰ ਕੁਝ ਇੱਦਾਂ ਦੀ ਕੋਈ ਵਸਤੂ ਪਾਈ ਜਾਂਦੀ ਹੈ ਜਿਹਦੇ ਸਾਨੂੰ ਸ਼ੱਕ ਹੈ, ਤਾਂ ਉਸ ਗੱਡੀ ਨੂੰ ਰੋਕ ਕੇ ਪੁਲਿਸ ਨੂੰ ਇਨਫੋਰਮ ਕੀਤਾ ਜਾਊਗਾ। ਔਰ ਨਾਲ ਹੀ ਨਾਲ ਅਸੀਂ ਜਿਹੜੀ ਡੈਮ ਸਾਈਟ ਤੇ ਜਿਹੜੀ ਸ- ਸੈਲਾਨੀ ਆਉਂਦੇ ਹੈਗੇ ਆ ਆਪਣਾ ਵਿਜ਼ਿਟ ਕਰਨ ਲਈ, ਉਹ ਵੀ ਹਰਕਤ ਅਸੀਂ ਬੰਦ ਕੀਤੀ ਹੋਈ ਹੈ ਕੁਝ ਦਿਨ ਲਈ। ਤਾਂ ਸਾਡੀ ਬੇਨਤੀ ਇਹ ਹੈ ਕਿ ਜ- ਅਗਰ ਕਿਸੇ ਨੂੰ ਕੋਈ ਇੱਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਦਾਂ ਦੀ ਕੋਈ ਕਿਤੇ ਵੀ ਕੋਈ ਹਰਕਤ ਦੇਖੀ ਜਾਂਦੀ ਹੈ, ਤਾਂ ਉਹਦੀ ਸੂਚਨਾ ਸਾਨੂੰ ਜਲਦ ਤੋਂ ਜਲਦ ਦਿੱਤੀ ਜਾਵੇ, ਤਾਂ ਕਿ ਸਹੀ ਕਾਰਵਾਈ ਔਰ ਸਹੀ ਐਕਸ਼ਨ ਉਹਦੇ ਤੇ ਕੀਤਾ ਜਾ ਸਕੇ।